ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਸੀ ਪਿੰਡ ਕੋਟਲਾ ਕਲਾਂ ਜੀ, ਜ਼ਿਲਾ ਮਾਨਸਾ ਜੀ, ਬੋਰ ਚੈੱਕ ਕਰਨਾ ਜੀ। ਆਪਣੇ ਕੈਮਰਾਮੈਨ ਤੇ ਕੈਮ ਰੈਡੀ ਨੇ ਜੀ।
ਹੌਲੀ ਚੱਲੀ, ਕਰ ਚੈੱਕ। ਇੱਕ ਸੌ ਸੱਤਰ ਕਦੇ ਹੌਲੀ ਚੱਲੀ, ਡੇਢ ਸੌ ਤੋਂ ਬਾਅਦ ਹੌਲੀ ਚੱਲੀ। ਕਿੰਨਾ ਹੋ ਗਿਆ? ਹੌਲੀ ਚੱਲ, ਹੌਲੀ।
ਦੱਸਣਾ ਹੀ ਦਿਖਾ
ਕਰ ਖੜਾ ਲਾ ਉਰੇ।
ਨਾਲ ਹੀ ਨਿਕਲਿਆ ਹੀ ਬਾਹਰ।
ਉੱਪਰ ਕਰ ਮੜਾ ਜਾ। ਲਾਈਟ ਚੱਲਦੀ ਹੈ ਬਈ ਹੁਣ? ਲਾਈਟ ਚੱਲ ਰਹੀ ਹੈ ਬਈ?
ਨਾ ਨਾ ਜਰਾ।
ਥੱਲੇ ਕਿੰਨਾ ਹੋ ਗਿਆ ਉਰੇ? ਕਿੰਨਾ ਹੋ ਗਿਆ ਬਈ ਉਰੇ?
ਇੱਕ ਸੌ ਚੁਰੰਜਾ। ਕਿੰਨੇ ਦਾ ਬਣ ਗਿਆ? ਪਹਿਲਾਂ ਸਾਈ ਆ ਗਿਆ ਫਿਰ ਤਾਂ ਇਹ।
ਜਾਣ ਦੇ।
ਇਹਦੇ ਨਾਲ ਹੀ ਨਿਕਲੀ ਹੈ।
ਜੀ ਬਣ ਚੁੱਕਾ ਜੀ ਕੈਮਰਾ, ਹੁਣ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲਬਾਤ ਜੀ। ਜੀ ਬਣ ਚੁੱਕਾ ਜੀ ਕੈਮਰਾ, ਹੁਣ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲਬਾਤ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚਦੇ ਹਾਂ ਕੋਟਲਾ ਕਲਾਂ ਜੀ, ਜ਼ਿਲ੍ਹਾ ਮਾਨਸਾ, ਨਛੱਤਰ ਸਿੰਘ ਦੇ ਪਹੁੰਚੇ ਦੀ ਆਪਾਂ ਬੋਰ ਚੈੱਕ ਕਰਨ ਵਾਸਤੇ।
ਸਹੀ।
ਇਹਨਾਂ ਦੀ ਪਿਛਲੇ ਦਿਨੀ ਮੰਨ ਲਓ ਮੋਟਰ ਨੇ ਰੇਤਾ ਚੱਕ ਲਿਆ ਤੀ, ਬਾਈਆਂ ਨੂੰ ਦੱਸਤਾ ਜੀ, ਮੋਟਰ ਇਹਨਾਂ ਨੇ ਕਢਵਾ ਲਈ ਤੀ, ਕੱਢਣ ਲੱਗ ਗਏ ਸੀਗੇ ਤੇ ਉਹ ਤੋਂ ਬਾਅਦ ਦੋ ਡਰਾਈਵਰੀਆਂ ਲੈ ਕੇ ਮੋਟਰ ਥੱਲੇ ਡਿੱਗੀ, ਪਲਾਸਟਿਕ ਵਾਲਾ ਬੋਰ ਸੀਗਾ।
ਸਹੀ।
ਉਹ ਤੋਂ ਬਾਅਦ ਟੁੱਟ ਕੇ ਥੱਲੇ ਬਾਕੀ ਬੋਰ ਤੇ ਮੰਨ ਲਓ ਉਦੋਂ ਬੋਰ ਵਿਹਲਾ ਤੀ। ਉਹ ਤੋਂ ਬਾਈਆਂ ਨੇ ਆਪਣੇ ਨਾਲ ਸੰਪਰਕ ਕਰਿਆ ਵੀ ਕੈਮਰੇ ਨਾਲ ਬੋਰ ਚੈੱਕ ਕਰਨਾ ਹੈ ਵੀ ਕਿੱਥੇ ਮੋਟਰ ਖੜੀ ਹੈ, ਵੀ ਨਿਕਲੂ ਜਾਂ ਨਹੀਂ ਨਿਕਲੂ।
ਸਹੀ।
ਉਹ ਤੋਂ ਬਾਅਦ ਆਪਾਂ ਨੇ ਅੱਜ ਬੋਰ ਚੈੱਕ ਕਰਿਆ ਹੈਗਾ। ਇਹ ਬੋਰ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਜੀ ਬੋਰ ਇਹ ਮੰਨ ਲਓ ਇੱਕ ਸੌ ਚੁਰੰਜਾ ਫੁੱਟ ਤੋਂ ਟੁੱਟਿਆ ਹੋਏਗਾ ਤੇ ਇੱਕ ਸੌ ਬਾਹਠ ਫੁੱਟ ਤੱਕ ਇਹ ਬੋਰ ਭਰ ਗਿਆ ਰੇਤੇ ਨਾਲ। ਇਹ ਚ ਬਾਈਆਂ ਨੂੰ ਇਹ ਜਵਾਬ ਦਿੱਤਾ ਵੀ ਇਹਦਾ ਕੋਈ ਹੱਲ ਨਹੀਂ ਹੈਗਾ, ਬਾਕੀ ਵੀ ਭਾਈ ਤੁਸੀਂ ਬੋਰ ਲਵਾ ਲਓ ਜੀ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਕੋਰ, ਜ਼ਿਲ੍ਹਾ ਸੰਗਰੂਰ ਆ ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਧੰਨਵਾਦ ਜੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚਦੇ ਜੀ ਕੋਟਲਾ ਕਲਾਂ ਜੀ, ਜ਼ਿਲ੍ਹਾ ਮਾਨਸਾ, ਨਛੱਤਰ ਸਿੰਘ ਦੇ ਪਹੁੰਚੇ ਦੀ ਆਪਾਂ ਬੋਰ ਚੈੱਕ ਕਰਨ ਵਾਸਤੇ।
ਅੱਛਾ ਜੀ।
ਇਹਨਾਂ ਦੀ ਪਿਛਲੇ ਦਿਨੀ ਮੰਨ ਲਓ ਮੋਟਰ ਨੇ ਰੇਤਾ ਚੱਕ ਲਿਆ ਤੀ, ਬਾਈਆਂ ਨੂੰ ਦੱਸਤਾ ਜੀ, ਮੋਟਰ ਇਹਨਾਂ ਨੇ ਕਢਵਾ ਲਈ ਦੀ, ਕੱਢਣ ਲੱਗ ਗਏ ਸੀਗੇ ਤੇ ਉਹ ਤੋਂ ਬਾਅਦ ਦੋ ਡਰਾਈਵਰੀਆਂ ਲੈ ਕੇ ਮੋਟਰ ਥੱਲੇ ਡਿੱਗੀ, ਪਲਾਸਟਿਕ ਵਾਲਾ ਬੋਰ ਸੀਗਾ।
ਅੱਛਾ ਜੀ।
ਉਹ ਤੋਂ ਬਾਅਦ ਟੁੱਟ ਕੇ ਥੱਲੇ ਬਾਕੀ ਬੋਰ ਦੇ ਮੰਨ ਲਓ ਉਦੋਂ ਬੋਰ ਵਿਹਲਾ ਸੀ। ਉਹ ਤੋਂ ਬਾਈਆਂ ਨੇ ਆਪਣੇ ਨਾਲ ਸੰਪਰਕ ਕਰਿਆ ਵੀ ਕੈਮਰੇ ਨਾਲ ਬੋਰ ਚੈੱਕ ਕਰਨਾ ਹੈ ਵੀ ਕਿੱਥੇ ਮੋਟਰ ਖੜੀ ਹੈ, ਵੀ ਨਿਕਲੂ ਜਾਂ ਨਹੀਂ ਨਿਕਲੂ।
ਅੱਛਾ ਜੀ।
ਉਹ ਤੋਂ ਬਾਅਦ ਆਪਾਂ ਨੇ ਅੱਜ ਬੋਰ ਚੈੱਕ ਕਰਿਆ ਹੈਗਾ। ਇਹ ਬੋਰ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਜੀ ਬੋਰ ਇਹ ਮੰਨ ਲਓ ਇੱਕ ਸੌ ਚੁਰੰਜਾ ਫੁੱਟ ਤੋਂ ਟੁੱਟਿਆ ਹੋਏਗਾ ਤੇ ਇੱਕ ਸੌ ਬਾਹਠ ਫੁੱਟ ਤੱਕ ਇਹ ਬੋਰ ਭਰ ਗਿਆ ਰੇਤੇ ਨਾਲ। ਇਹ ਚ ਬਾਈਆਂ ਨੂੰ ਇਹ ਜਵਾਬ ਦਿੱਤਾ ਵੀ ਇਹਦਾ ਕੋਈ ਹੱਲ ਨਹੀਂ ਹੈਗਾ, ਬਾਕੀ ਵੀ ਭਾਈ ਤੁਸੀਂ ਬੋਰ ਲਵਾ ਲਓ ਜੀ। ਬਾਕੀ ਹੋਰ ਕੋਈ ਕੰਮ ਕਰਾਉਣਾ ਉਹ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਕੋਰ, ਜ਼ਿਲ੍ਹਾ ਸੰਗਰੂਰ ਆ ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਧੰਨਵਾਦ ਜੀ।
ਠੀਕ ਹੈ ਜੀ।